ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਮਧਾਤਾ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਮਧਾਤਾ ਰੋਗ ਹੁੰਦਾ ਹੈ ਔਰ ਮਦ ਨਸ਼ਾ, ਮਦਰਾ ਸ਼ਰਾਬ, ਮਦਿਆ ਸ਼ਰਾਬ ਆਦਿਕ। ਜਿਸ ਤਰ੍ਹਾਂ ਕਿ ਸ਼ਰਾਬ ਜਿਹੜੀ ਹੈ ਬਹੁਤ ਸਾਰੇ ਰੋਗ ਪੈਦਾ ਕਰਦੀ ਹੈ। ਜਿਸ ਤਰ੍ਹਾਂ ਕਿ ਬੰਦੇ ਸਰੀਰ 'ਚ ਵਾਯੂ ਰੋਗ ਦੀ ਸ਼ਿਕਾਇਤ ਹੋਵੇ ਜਾਂ ਫਿਰ ਗਰਮੀ ਦੀ ਸ਼ਿਕਾਇਤ ਹੋਵੇ ਔਰ ਕਫ, ਬਲਗਮ, ਰੇਸ਼ਾ, ਖੰਘ, ਸਾਹ ਆਦਿਕ ਹੋਵੇ, ਤਾਂ ਉਸ 'ਤੇ ਜੋ ਵੀ ਰੋਗ ਹੈ ਉਹੀ ਇਸ ਸ਼ਰਾਬ ਨਾਲ ਵੱਧ ਜਾਂਦਾ ਹੈ। ਜਿਸ ਤਰ੍ਹਾਂ ਕਿ ਸ਼ਰਾਬ ਨਾਲ ਬਲਗਮ ਵਾਲੇ ਜਿਹੜੇ ਰੋਗੀ ਹੈ ਔਰ ਜਿਸ ਤਰ੍ਹਾਂ ਕਿ ਸ਼ਰਾਬ ਪੀਣ ਦੇ ਨਾਲ ਸੁੱਕੀ ਖੰਘ ਔਰ ਕਾਲੀ ਖੰਘ ਆਦਿਕ ਇਹ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਫ, ਬਲਗਮ ਔਰ ਖੰਘ, ਸਾਹ ਔਰ ਸੁੱਕ ਛਕਾਸ, ਸੁੱਕੀ ਖੰਘ, ਕਾਲੀ ਖੰਘ ਆਦਿਕ ਇਹ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਕਫ, ਬਲਗਮ ਇਹ ਰੋਗ ਪੰਜ ਕਿਸਮ ਦੇ ਹੁੰਦੇ ਹੈ ਔਰ ਸਾਹ ਆਦਿਕ ਰੋਗ ਪੰਜ ਕਿਸਮ ਦਾ ਹੁੰਦਾ ਹੈ ਔਰ ਤਪੇਦਿਕ ਰੋਗ ਇਹ ਵੀ ਪੰਜ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਮਨੁੱਖ ਸ਼ਰਾਬ ਵਾਲੀ ਪੀਂਦਾ ਹੋਵੇ ਤਾਂ ਉਸਦਾ ਸਰੀਰ ਸੁੱਕਣ ਲੱਗ ਜਾਂਦਾ ਹੈ, ਸੁੱਕੀ ਖੰਘ ਬਣ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਬਲਗਮ ਦੇ ਵਿੱਚੋਂ ਰਕਤ ਨਿਕਲਣ ਲੱਗ ਜਾਂਦਾ ਹੈ ਔਰ ਕੱਛਤ ਕੱਛਾ ਰੋਗ ਹੋ ਜਾਂਦਾ ਹੈ, ਛਾਤੀ ਜ਼ਖਮ ਹੋਣੇ ਔਰ ਆਦਿਕ ਰੋਗ ਬਣ ਜਾਂਦੇ ਹੈ ਕਫ ਬਲਗਮ ਦੀ ਵਜ੍ਹਾ ਨਾਲ। ਔਰ ਜਿਸ ਤਰ੍ਹਾਂ ਕਿ ਖੰਘ, ਸਾਹ ਔਰ ਤਪੇਦਿਕ ਰੋਗ, ਟੀਬੀ ਆਦਿਕ ਇਹ ਰੋਗ ਜ਼ਿਆਦਾ ਸ਼ਰਾਬ ਪੀਣ ਨਾਲ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਆਦਿਕ, ਜਿਸ ਤਰ੍ਹਾਂ ਕਮਜ਼ੋਰੀ, ਫੇਫੜੇ ਕਮਜ਼ੋਰ ਹੋਣੇ, ਦੁਰਬਲਤਾ ਆਦਿਕ। ਔਰ ਜੋ ਮਨੁੱਖ ਵਾਯੂ ਰੋਗ ਵਾਲੇ ਹੁੰਦੇ ਹੈ, ਜਿਸ ਤਰ੍ਹਾਂ ਕਿ ਜੋੜਾਂ 'ਚ ਦਰਦ ਹੁੰਦਾ ਹੋਵੇ, ਮੂੰਹ ਕੌੜਾ ਰਹਿੰਦਾ ਹੋਵੇ, ਤਾਂ ਇਹ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਗੋਡੇ ਜਰਕਨੇ ਆਦਿਕ, ਜਰਕ ਜਰਕ ਔਰ ਜਿਸ ਤਰ੍ਹਾਂ ਕਿ ਕਾਲਾ ਪੀਲੀਆ ਇਹ ਸ਼ਰਾਬ ਪੀਣ ਨਾਲ ਬਣ ਜਾਂਦਾ ਹੈ ਔਰ ਮੂੰਹ ਕੌੜਾ ਰਹਿਣ ਲੱਗ ਜਾਂਦਾ ਹੈ, ਮੂੰਹ 'ਚੋਂ ਦੁਰਗੰਧ ਆਉਣ ਲੱਗ ਜਾਂਦੀ ਹੈ, ਬਦਬੂ ਆਦਿਕ।
ਇਹ ਜਿਹੜਾ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਸ਼ਰਾਬ ਅਤਿਅਧਿਕ ਜ਼ਿਆਦਾ ਪੀਣ ਦੇ ਨਾਲ ਨੀਲਮੇਹ ਰੋਗ ਹੋ ਜਾਂਦਾ ਹੈ, ਨੀਲਾ ਪਿਸ਼ਾਬ ਹੋਣਾ ਜਾਂ ਫਿਰ ਕਾਲਾ ਪੀਲੀਆ, ਕਮਜ਼ੋਰੀ, ਦੁਰਬਲਤਾ ਔਰ ਇਹੋ ਜਿਹੇ ਰੋਗ ਬਣ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗੀ ਜਿਹੜੇ ਹੁੰਦੇ ਹੈ, ਜਿਨ੍ਹਾਂ ਨੂੰ ਗਰਮੀ ਹੋਵੇ ਔਰ ਗਰਮੀ ਵਾਲੇ ਨੂੰ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਜਿਸ ਤਰ੍ਹਾਂ ਤ੍ਰਿਸ਼ਾ ਰੋਗ, ਪਿਆਸ ਲੱਗਣੀ, ਵਮਨ, ਉਲਟੀ ਆਦਿਕ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਬਣ ਜਾਂਦਾ ਹੈ ਔਰ ਨਕਸੀਰ ਆਦਿਕ ਜਾਂ ਖੂਨੀ ਬਵਾਸੀਰ ਇਤਿਆਦਿਕ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਲੀਵਰ ਕਮਜ਼ੋਰ ਹੋਣਾ, ਪੀਲੀਆ ਹੋਣਾ ਆਦਿਕ ਰੋਗ ਬਣ ਜਾਂਦੇ ਹੈ ਔਰ ਸੂਜਨ, ਪੇਟ ਦਰਦ, ਉਦਰ ਸੂਲ ਆਦਿਕ ਰੋਗ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਜੋ ਮਨੁੱਖ ਸ਼ਰਾਬ ਬਾਹਲੀ ਪੀਂਦਾ ਹੋਵੇ, ਉਹਦੇ 'ਤੇ ਕਮਜ਼ੋਰੀ ਹੋਣ ਲੱਗ ਜਾਂਦੀ ਹੈ ਔਰ ਤ੍ਰਿਸ਼ਾ, ਪਿਆਸ ਲੱਗਣੀ ਔਰ ਹਿਰਦੇ ਸਪੰਦਨ, ਦਿਲ ਦੀ ਧੜਕਣਾ ਆਦਿਕ, ਚੱਕਰ ਆਉਣੇ, ਕਮਜ਼ੋਰੀ, ਦੁਰਬਲਤਾ, ਇਹ ਰੋਗ ਬਣ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ, ਸ਼ਰਾਬ ਪੀਣ ਦੇ ਨਾਲ ਨਿੰਦਰਾ ਨਾਸ, ਨੀਂਦ ਨਾ ਆਉਣੀ, ਕਮਜ਼ੋਰੀ ਔਰ ਮੁਰਛਾ ਆਦਿਕ ਰੋਗ, ਬੇਹੋਸ਼ੀ ਹੋਣੀ, ਇਹ ਰੋਗ ਬਣ ਜਾਂਦੇ ਹੈ। ਔਰ ਸ਼ਰਾਬ ਜਿਹੜੀ ਹੈ, ਜੋ ਵੀ ਰੋਗ ਹੋਵੇ, ਉਹੀ ਵੱਧ ਜਾਂਦਾ ਹੈ। ਜਿਸ ਤਰ੍ਹਾਂ ਕਿ ਸ਼ਰਾਬ ਜ਼ਿਆਦਾ ਪੀਣ ਦੇ ਨਾਲ ਕਮਜ਼ੋਰੀ ਤਾਂ ਹੁੰਦੀ ਹੀ ਹੈ। ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਬੁੱਧੀ ਲੰਪਤੀ ਯਦ ਦਰਵਯੰ ਮਦਕਾਰੀ ਤਦੁਚਯਤੇ, ਤਮੋ ਗੁਣ ਪ੍ਰਧਾਨੰਚ ਯਥਾ ਮਦਯੰ ਸੁਰਾਦਿਕਮ। ਔਰ ਜਿਸ ਤਰ੍ਹਾਂ ਬੁੱਧੀ ਲੰਪਤੀ ਔਰ ਬੁੱਧੀ ਭ੍ਰਸ਼ਟ ਹੋ ਜਾਂਦੀ ਹੈ, ਦਿਮਾਗ ਕਮਜ਼ੋਰ ਹੋ ਜਾਂਦਾ ਹੈ ਜ਼ਿਆਦਾ ਸ਼ਰਾਬ ਪੀਣ ਨਾਲ, ਔਰ ਇਹ ਰੋਗ ਬਣ ਜਾਂਦੇ ਹੈ। ਬੁੱਧੀ ਲੰਪਤੀ ਯਦ ਦਰਵਯੰ ਮਦਕਾਰੀ ਤਦੁਚਯਤੇ, ਤਮੋ ਗੁਣ ਪ੍ਰਧਾਨੰਚ ਯਥਾ ਮਦਯੰ। ਜੋ ਤਮੋ ਗੁਣ ਵਾਲਾ ਹੁੰਦਾ, ਕ੍ਰੋਧੀ ਸੁਭਾਅ ਵਾਲਾ, ਉਹ ਸ਼ਰਾਬ ਪੀਂਦਾ ਹੈ ਜ਼ਿਆਦਾ, ਤਾਂ ਉਹਨੂੰ ਹਿੰਸਕ ਭਾਵਨਾਵਾਂ, ਕ੍ਰੋਧ ਕਰਨਾ, ਅੱਕ ਬੱਕ ਬਕਣਾ, ਬੁਰਾ ਬੋਲਣਾ, ਚਿੜਚਿੜਾਪਣ ਆਦਿਕ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਸ਼ਰਾਬ ਪੀਣ ਦੇ ਨਾਲ ਜੀ ਮਚਲਾਉਣਾ, ਦਿਲ ਘਬਰਾਉਣਾ, ਵਮਨ, ਉਲਟੀ ਆਦਿਕ ਵਤ ਲੱਗਣੇ, ਇਹ ਅੱਛਾ ਆਉਂਦੀ ਹੈ। ਤਾਂ ਮਨੁੱਖ ਜਿਸ ਤਰ੍ਹਾਂ ਪੁਦੀਨਾ, ਨਿੰਬੂ ਆਦਿਕ ਇਹਦਾ ਸ਼ਰਬਤ ਖੰਡ ਪਾ ਕੇ ਸ਼ਰਬਤ ਬਣਾ ਕੇ ਪੀ ਸਕਦਾ ਹੈ ਔਰ ਇਸ 'ਤੇ ਤੰਦਰੁਸਤੀ ਔਰ ਵਿਸ਼ ਜਿਹੜਾ ਸ਼ਰਾਬ ਦਾ ਉਹ ਮਰ ਜਾਂਦਾ ਹੈ ਔਰ ਫਾਇਦਾ ਹੋ ਜਾਂਦਾ ਹੈ। ਮਨੁੱਖ ਭੁੱਖ ਲੱਗਣ ਲੱਗ ਜਾਂਦੀ ਹੈ, ਠੀਕ ਹੋ ਜਾਂਦਾ ਹੈ। ਔਰ ਅਧਿਕ ਜਾਣਕਾਰੀ ਦੇ ਲਈ ਫੋਨ ਕਰ ਸਕਦਾ ਹੈ 8559961130। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ।